ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਉਹਨਾਂ ਨੇ ਵੀ ਅਠਾਈ ਤਰੀਕ ਨੂੰ ਗਜ਼ਟਡ ਹੋਲੀਡੇ ਕੀਤੀ ਹੈ। ਵੀ ਅਸੀਂ ਕਿਹਾ ਵੀ ਅਠਾਈ ਤਰੀਕ ਨੂੰ ਜਿਹੜੀਆਂ ਮੀਟ ਸ਼ਰਾਬ ਦੀਆਂ ਦੁਕਾਨਾਂ ਨੇ, ਉਹ ਸਾਰੀਆਂ ਉਰੇ ਜ਼ਿਲ੍ਹਾ ਪੱਧਰੀ ਤੌਰ ਤੇ ਬੰਦ ਕੀਤੀਆਂ ਜਾਣ, ਜੇ ਹੋ ਸਕੇ ਤਾਂ ਸਾਰੇ ਪੰਜਾਬ ਦੇ ਵਿੱਚ ਬੰਦ ਕੀਤੀਆਂ ਜਾਣ।
ਸੋ ਜਿਹੜੇ ਪੁੱਤਰ ਨੇ ਆਪਣੇ ਪਿਤਾ ਵਾਰਤਾ, ਜਿਹੜੇ ਪਿਤਾ ਨੇ ਪੁੱਤਰ ਵਾਰਤੇ, ਸਾਰਾ ਸਰਬੰਸ ਦੇ ਵਾਸਤੇ ਸਾਰਾ ਪਰਿਵਾਰ ਵਾਰਤਾ, ਸੋ ਉਸ ਪਰਿਵਾਰ ਨੂੰ ਇਸ ਤੋਂ ਵੱਡੀ ਸਜ਼ਾ ਕੋਈ ਨਹੀਂ ਹੋ ਸਕਦੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ ਸਮੁੱਚੇ ਸਿੱਖ ਜਥੇਬੰਦੀਆਂ sangrur ਦੇ ਵੱਲੋਂ ਵੀ ਇਸ ਲੈਟਰ ਦੇ ਉੱਪਰ ਗੌਰ ਕਰਕੇ, ਇਸ ਬੇਨਤੀ ਨੂੰ ਗੌਰ ਕਰਕੇ ਅਠਾਈ ਦਸੰਬਰ ਡਰਾਈ ਡੇ ਘੋਸ਼ਿਤ ਕੀਤਾ ਜਾਵੇ ਔਰ ਪੰਜਾਬ ਦੇ ਸਾਰੇ ਸਿੱਖ ਜਥੇਬੰਦੀਆਂ ਨੂੰ ਜਾਂ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਪਿਆਰ ਕਰਦਾ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਮੰਗ ਪੱਤਰ ਲੈ ਕੇ ਸੋਸ਼ਲ ਮੀਡੀਆ ਰਾਹੀਂ ਔਰ ਆਪਣੇ ਪ੍ਰਸ਼ਾਸਨ ਰਾਹੀਂ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾਵੇ।
ਇੱਕੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਸਾਡੇ ਸ਼ਹਾਦਤਾਂ ਦਾ ਦੌਰ ਹੁੰਦਾ। ਇੱਥੇ ਛੋਟੇ sahibzade, ਵੱਡੇ sahibzade, ਮਾਤਾ ਗੁਜਰੀ ਜੀ, ਹੋਰ ਵੀ ਬਹੁਤ ਸਾਰੇ ਸਿੱਖ ਸਿੱਖਾਂ ਦੀ ਜਿਹੜੀਆਂ ਨੇ ਸ਼ਹਾਦਤਾਂ ਇਹਨਾਂ ਦਿਨਾਂ ਦੇ ਵਿੱਚ ਹੋਈਆਂ ਨੇ।
Nirpakh Post ਤੇ ਤੁਹਾਡਾ ਸਵਾਗਤ ਹੈ। sangrur ਦੇ ਡਿਪਟੀ ਕਮਿਸ਼ਨਰ ਆਫਿਸ ਦੇ ਬਾਹਰ ਖੜ੍ਹੇ ਹਾਂ, ਜਿੱਥੇ ਕਿ ਅਠਾਈ ਤਰੀਕ ਨੂੰ ਪੰਜਾਬ ਸਰਕਾਰ ਨੇ ਸਰਕਾਰੀ ਛੁੱਟੀ ਦਾ ਐਲਾਨ ਕੀਤਾ। ਉੱਥੇ ਹੀ ਸਿੱਖ ਜਥੇਬੰਦੀਆਂ, ਜੋ ਕਿ sangrur ਦੀਆਂ ਸਿੱਖ ਜਥੇਬੰਦੀਆਂ ਵੱਲੋਂ ਅੱਜ ਡਿਪਟੀ ਕਮਿਸ਼ਨਰ sangrur ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਵਿੱਚ ਕਿ ਅਠਾਈ ਤਰੀਕ ਨੂੰ ਵਾਈਨ ਸ਼ੋਪ ਤੇ ਮੀਟ ਦੀਆਂ ਸ਼ੋਪਾਂ ਨੂੰ ਬੰਦ ਰੱਖਿਆ ਜਾਵੇ। ਗੱਲਬਾਤ ਕਰ ਲੈਂਦੇ ਹਾਂ, ਕਿਸ ਤਰ੍ਹਾਂ ਦਾ ਮੰਗ ਪੱਤਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਸੋਢੀ ਹੈ ਜੀ, ਤੇ ਅਸੀਂ ਤਾਲਮੇਲ ਕਮੇਟੀ ਵੱਲੋਂ ਸਾਰੇ ਸਮੁੱਚੇ ਗੁਰਦੁਆਰਾ ਸਾਹਿਬ ਮਹਿਲ ਮੁਬਾਰਕ, ਗੁਰਦੁਆਰਾ ਸਾਹਿਬ sangrur ਦੀਆਂ ਜਥੇਬੰਦੀਆਂ ਇਕੱਠੇ ਹੋ ਕੇ, ਪ੍ਰਬੰਧਕ ਕਮੇਟੀਆਂ ਇਕੱਠੀਆਂ ਹੋ ਕੇ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲੇ ਹਾਂ। ਡੀਸੀ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ, ਅਸੀਂ ਨੇ ਮੰਗ ਪੱਤਰ ਦਿੱਤਾ ਕਿ ਇੱਕੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਸਾਡੇ ਸ਼ਹਾਦਤਾਂ ਦਾ ਦੌਰ ਹੁੰਦਾ। ਇੱਥੇ ਛੋਟੇ sahibzade, ਵੱਡੇ sahibzade, ਮਾਤਾ ਗੁਜਰੀ ਜੀ, ਹੋਰ ਵੀ ਬਹੁਤ ਸਾਰੇ ਸਿੱਖ ਸਿੱਖਾਂ ਦੀ ਜਿਹੜੀਆਂ ਨੇ ਸ਼ਹਾਦਤਾਂ ਇਹਨਾਂ ਦਿਨਾਂ ਦੇ ਵਿੱਚ ਹੋਈਆਂ ਨੇ। ਵੀ ਇਹ ਜਿਹੜਾ ਜਿਸ ਤਰ੍ਹਾਂ ਕਿ ਅਕਾਲ ਤਖਤ ਸਾਹਿਬ ਵੱਲੋਂ ਵੀ ਇਹ ਹੁਕਮ ਹੈ ਕਿ ਆਹ ਦਿਨਾਂ ਦੇ ਵਿੱਚ ਸਾਦਗੀ ਵਰਤੀ ਜਾਵੇ, ਕਿਸੇ ਨੂੰ ਸਿਰਪਾਓ ਨਾ ਦਿੱਤਾ ਜਾਵੇ, ਤੇ ਅਸੀਂ ਉਸੇ ਨੂੰ ਅੱਗੇ ਵਧਾਉਂਦੇ ਹੋਏ ਇਹ ਮੰਗ ਰੱਖੀ ਹੈ ਕਿ ਇੱਕ ਦਿਨ ਘੱਟੋ ਘੱਟ ਅਠਾਈ ਦਸੰਬਰ ਨੂੰ, ਜਿਸ ਤਰ੍ਹਾਂ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਉਹਨਾਂ ਨੇ ਵੀ ਅਠਾਈ ਤਰੀਕ ਨੂੰ ਗਜ਼ਟਡ ਹੋਲੀਡੇ ਕੀਤੀ ਵੀ ਅਸੀਂ ਕਿਹਾ ਵੀ ਅਠਾਈ ਤਰੀਕ ਨੂੰ ਜਿਹੜੀਆਂ ਮੀਟ ਸ਼ਰਾਬ ਦੀਆਂ ਦੁਕਾਨਾਂ ਨੇ ਉਹ ਸਾਰੀਆਂ ਉਰੇ ਜ਼ਿਲ੍ਹਾ ਪੱਧਰੀ ਤੌਰ 'ਤੇ ਬੰਦ ਕੀਤੀਆਂ ਜਾਣ, ਜੇ ਹੋ ਸਕੇ ਤਾਂ ਸਾਰੇ ਪੰਜਾਬ ਦੇ ਵਿੱਚ ਬੰਦ ਕੀਤੀਆਂ ਜਾਣ। ਅਸੀਂ ਉਹਨਾਂ ਨੂੰ ਇਹ ਲਾਗੂ ਕਰਾਉਣ ਵਾਸਤੇ ਉਹਨਾਂ ਨੂੰ ਬੇਨਤੀ ਦਿੱਤੀ ਹੈ। ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਸੀਂ ਇਸ ਨੂੰ ਜ਼ਰੂਰ ਮੁੱਖ ਮੰਤਰੀ ਸਾਹਿਬ ਕੋਲੇ ਪਹੁੰਚਾਵਾਂਗੇ ਗੱਲ ਤੇ ਇਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਡੇ ਨਾਲ ਹੋਰ ਵੀ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਸਰਕਾਰ ਨੇ ਪਹਿਲੀ ਵਾਰ ਅਠਾਈ ਤਰੀਕ ਨੂੰ ਗਜ਼ਟਿਡ ਛੁੱਟੀ ਐਲਾਨਿਆ ਹੈ?
ਦੇਖੋ, ਜਿੱਥੇ ਪੰਜਾਬ ਸਰਕਾਰ ਦਾ ਸੰਬੰਧ ਹੈ ਸ਼ਹੀਦਾਂ ਦੀਆਂ ਯਾਦਾਂ ਨੂੰ ਮਨਾਉਣ ਵਾਸਤੇ, ਸ਼ਹੀਦਾਂ ਦੀ ਸਰਕਾਰ ਪ੍ਰਤੀ ਸ਼ਰਧਾ ਦੇਖ ਕੇ ਇਹਨਾਂ ਨੇ ਅਠਾਈ ਦਸੰਬਰ ਬੰਦ ਦਾ ਜੋ ਛੁੱਟੀ ਦਾ ਐਲਾਨ ਕੀਤਾ ਸਰਕਾਰ ਨੇ, ਉੱਥੇ ਹੀ ਸਿੱਖ ਜਥੇਬੰਦੀਆਂ sangrur ਦੀਆਂ, ਸਮੁੱਚੀ ਤਾਲਮੇਲ ਕਮੇਟੀ ਦੀਆਂ ਅਧੀਨ ਜੋ ਪ੍ਰਬੰਧਕ ਕਮੇਟੀਆਂ, ਸਾਰੇ ਰਲ ਕੇ ਅਸੀਂ ਇੱਕ ਬੇਨਤੀ ਪੱਤਰ ਲੈ ਕੇ ਡੀ ਸਾਹਿਬ ਰਾਹੀਂ ਮਿਲੇ ਸੀ। ਅੱਜ ਅਸੀਂ ਲਿਖਤੀ ਰੂਪ ਦੇ ਕੇ ਆਏ ਉਹਨਾਂ ਨੂੰ ਅਸੀਂ ਵੀ ਜੇ ਅਠਾਈ ਦਸੰਬਰ ਸਰਕਾਰ ਛੁੱਟੀ ਐਲਾਨ ਕਰ ਸਕਦੀ ਹੈ, ਅਠਾਈ ਅਠਾਈ ਦਸੰਬਰ ਡਰਾਈ ਡੇ ਵੀ ਘੱਟੋ ਘੱਟ ਹੋਣਾ ਚਾਹੀਦਾ। ਜੋ ਮੀਟ ਅੰਡੇ ਦੀਆਂ ਦੁਕਾਨਾਂ ਜਾਂ ਸ਼ਰਾਬ ਸ਼ਾਪਸ ਨੇ, ਇਹ ਘੱਟੋ ਇੱਕ ਦਿਨ ਵਾਸਤੇ ਜਿਹੜਾ ਡਰਾਈ ਕੀਤਾ ਕੋਸ਼ਿਸ਼ ਕੀਤਾ ਜਾਵੇ, ਤਾਂ ਕਿ ਸ਼ਹੀਦਾਂ ਨੂੰ ਅਸੀਂ ਇਸ ਪ੍ਰਤੀ ਜੋ ਸ਼ਰਧਾ ਫੁੱਲ ਭੇਟ ਕਰ ਸਕੀਏ। ਔਰ ਸਾਨੂੰ ਉਮੀਦ ਹੈ ਜੋ ਸਰਕਾਰ ਨੇ ਸ਼ਹੀਦਾਂ ਪ੍ਰਤੀ ਸਤਿਕਾਰ ਹੈ, ਕਿਉਂਕਿ ਇਸ ਪਰਿਵਾਰ ਤੋਂ ਵੱਡਾ ਕੋਈ ਵੀ ਸ਼ਹੀਦ ਨਾ ਵਰਲਡ ਲੈਵਲ ਤੇ ਹੋਇਆ, ਨਾ ਹੀ ਹੋਣਾ। ਸੋ ਜਿਹੜੇ ਪੁੱਤਰ ਨੇ ਆਪਣੇ ਪਿਤਾ ਵਾਰਤਾ, ਜਿਹੜੇ ਪਿਤਾ ਨੇ ਪੁੱਤਰ ਵਾਰਤੇ, ਸਾਰਾ ਸਰਬੰਸ ਦੇ ਵਾਸਤੇ ਸਾਰਾ ਪਰਿਵਾਰ ਵਾਰਤਾ, ਸੋ ਉਸ ਪਰਿਵਾਰ ਨੂੰ ਇਸ ਤੋਂ ਵੱਡੀ ਸਜ਼ਾ ਕੋਈ ਨਹੀਂ ਹੋ ਸਕਦੀ। ਔਰ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਨੂੰ ਸਮੁੱਚੇ ਸਿੱਖ ਜਥੇਬੰਦੀਆਂ sangrur ਦੇ ਵੱਲੋਂ ਵੀ ਇਸ ਲੈਟਰ ਦੇ ਉੱਪਰ ਗੌਰ ਕਰਕੇ, ਇਸ ਬੇਨਤੀ ਨੂੰ ਗੌਰ ਕਰਕੇ ਅਠਾਈ ਦਸੰਬਰ ਡਰਾਈ ਡੇ ਘੋਸ਼ਿਤ ਕੀਤਾ ਜਾਵੇ। ਔਰ ਪੰਜਾਬ ਦੇ ਸਾਰੇ ਸਿੱਖ ਜਥੇਬੰਦੀਆਂ ਨੂੰ ਜਾਂ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਪਿਆਰ ਕਰਦਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਮੰਗ ਪੱਤਰ ਲੈ ਕੇ ਸੋਸ਼ਲ ਮੀਡੀਆ ਰਾਹੀਂ ਔਰ ਆਪਣੇ ਪ੍ਰਸ਼ਾਸਨ ਰਾਹੀਂ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾਵੇ ਵੀ ਅਠਾਈ ਦਸੰਬਰ ਦਾ ਡਰਾਈ ਡੇ ਘੋਸ਼ਿਤ ਕੀਤਾ ਜਾਵੇ।
ਹਾਂਜੀ, ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਪੰਜਾਬ ਦੇ ਹਰ ਇੱਕ ਇਲਾਕੇ ਵਿੱਚ ਕਿਹਾ ਜਾਂਦਾ ਹੈ ਕਿ ਡੀਸੀ ਦਫ਼ਤਰਾਂ ਵਿੱਚ ਆਪਣਾ ਮੰਗ ਪੱਤਰ ਦਿੱਤਾ ਜਾਵੇ ਤਾਂ ਕਿ ਅਠਾਈ ਤਰੀਕ ਨੂੰ ਡਰਾਈ ਡੇ ਘੋਸ਼ਿਤ ਕੀਤਾ ਜਾਵੇ। ਤੁਸੀਂ ਦੇਖਦੇ ਰਹੋ nirpakh post, ਮੈਂ ਹਰਪਾਲ ਸਿੰਘ ਕਾਬਦਾ, sangrur.